ਰੰਗ ਕਿਸੇ ਵੀ ਫੁੱਲ ਤੋਂ ਤਿਆਰ ਕਰ ਸਕਦੇ ਹਾਂ। ਸਾਡਾ ਪਹਿਲੇ ਸਾਡੀ ਜਿਹੜੀ ਸੋਚ ਸੀ, ਇੱਕ ਤਾਂ ਜਿਹੜੇ ਕੈਮੀਕਲ ਵਾਲੇ ਰੰਗ ਹੈਗੇ ਆ, ਉਹਨਾਂ ਤੋਂ ਕਿੱਦਾਂ ਅਸੀਂ ਬਚ ਸਕੀਏ। ਜਿਵੇਂ ਫੁੱਲ ਹਰ ਮੰਦਰ ਵਿੱਚ, ਹਰ ਤਿਉਹਾਰ 'ਤੇ ਵਰਤੇ ਜਾਂਦੇ ਹੈ ਅਤੇ ਇੱਕ ਵਾਰੀ ਵਰਤਣ ਤੋਂ ਬਾਅਦ ਉਹ ਫੁੱਲ ਖਰਾਬ ਹੋ ਜਾਂਦੇ ਹੈ। ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕਿ ਅਸੀਂ ਕਿੱਦਾਂ ਵੇਸਟ ਫੁੱਲਾਂ ਨੂੰ ਦੁਬਾਰਾ ਤੋਂ ਯੂਜ਼ ਕਰ ਸਕਦੇ ਹਾਂ, ਤਾਂ ਉਹ ਸਾਰੇ ਫੁੱਲ ਵਰਤ ਕੇ ਅਸੀਂ ਰੰਗ ਬਣਾ ਸਕਦੇ ਹਾਂ। ਕੋਸਾ ਜਿਹਾ ਪਾਣੀ ਕਰਨਾ, ਬਹੁਤ ਜ਼ਿਆਦਾ ਉਬਲਦਾ ਪਾਣੀ ਨਹੀਂ ਲੈਣਾ। ਕੋਸੇ ਪਾਣੀ 'ਚ ਇਹ ਪੱਤੀਆਂ ਨੂੰ ਦੋ ਗ੍ਰਾਮ ਸਿਟਰਿਕ ਐਸਿਡ ਪਾ ਕੇ ਕੁਛ ਦੇਰ ਲਈ ਆਪਾਂ ਇਹਨਾਂ ਨੂੰ ਭਿਗੋ ਕੇ ਰੱਖ ਦੇਣਾ। ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਵਿੱਚੋਂ ਦੀ ਮਤਲਬ ਚੰਗੀ ਤਰ੍ਹਾਂ ਪੱਤੀਆਂ ਨੂੰ ਨਿਚੋੜ ਲੈਣਾ, ਜਿਵੇਂ ਕਹੀਦਾ ਨਾ ਵੀ ਉਹਨਾਂ ਦਾ ਰਸ ਸਾਰਾ ਪਾਣੀ 'ਚ ਆ ਜਾਏ। ਤਾਂ ਅਸੀਂ ਦੇਖਾਂਗੇ ਕਿ ਜਿਹੜਾ ਸਾਡੇ ਕੋਲ ਹੁਣ ਪਾਣੀ ਤਿਆਰ ਹੋਏਗਾ, ਉਹ ਰੰਗਦਾਰ ਹੋਏਗਾ। ਦੁਕਾਨਾਂ ਤੋਂ ਔਰਗੈਨਿਕ ਗੁਲਾਲ ਦੇ ਨਾਮ 'ਤੇ ਜਿਹੜੇ ਰੰਗ ਰੰਗ ਮਿਲਦੇ ਨੇ, ਉਹਨਾਂ ਨੂੰ ਲੈਣ ਜਾਂਦੇ ਆ ਤਾਂ ਉਹ ਘੱਟੋ ਘੱਟ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਕਿੱਲੋ ਦੇ ਵਿੱਚ ਮਿਲਦੇ ਆ। ਜੇ ਤਾਂ ਤੁਸੀਂ ਆਪਣੇ ਘਰ ਹੀ ਤਿਆਰ ਕਰ ਰਹੇ ਹੋ ਤਾਂ ਸਿਰਫ ਤੁਹਾਡਾ ਖਰਚਾ ਇੱਕ ਆਰਾਰੋਟ 'ਤੇ ਹੋਣਾ ਅਤੇ ਫੁੱਲ ਤੁਹਾਡੇ ਬਾਗ 'ਚ ਲੱਗੇ ਨੇ।
ਖੂਬਸੂਰਤ ਰੰਗਾਂ ਦਾ ਤਿਉਹਾਰ ਹੋਲੀ, ਪਿਆਰ ਦਾ ਪ੍ਰਤੀਕ ਰੰਗਾਂ ਦਾ ਤਿਉਹਾਰ ਹੋਲੀ। ਐਵੇਂ ਨਹੀਂ ਆਖਦੇ ਕਿ ਰੰਗਾਂ ਦੇ ਨਾਲ ਖੇਡਦੇ ਖੇਡਦੇ ਕਈ ਵਾਰ ਦੁਸ਼ਮਣ ਵੀ ਗਲੇ ਮਿਲ ਜਾਂਦੇ ਨੇ। ਪਰ ਉਹਨਾਂ ਕੈਮੀਕਲ ਰੰਗਾਂ ਤੋਂ ਕਿਵੇਂ ਬਚੀਏ? ਕਿਉਂਕਿ ਅਕਸਰ ਪਿਛਲੇ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕੈਮੀਕਲ ਯੁਕਤ ਬਾਜ਼ਾਰਾਂ ਦੇ ਵਿੱਚ ਰੰਗ ਮਿਲ ਰਹੇ ਨੇ, ਪਰ ਹੁਣ ਫੁੱਲਾਂ ਦੇ ਨਾਲ ਵੀ ਤੁਸੀਂ ਹੋਲੀ ਮਨਾ ਸਕਦੇ ਹੋ ਫੁੱਲਾਂ ਦੇ ਰੰਗ ਬਣਾ ਕੇ। ਮੈਂ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆ, ਮੇਰੇ ਨਾਲ ਡਾਕਟਰ ਸ਼ਾਲਨੀ ਨੇ ਔਰ ਮੇਰੇ ਨਾਲ ਉਹ ਵਿਦਿਆਰਥੀ ਵੀ ਨੇ ਜਿਹੜੇ ਇਹਨਾਂ ਰੰਗਾਂ ਦੇ ਨਾਲ ਹੋਲੀ ਖੇਲ ਰਹੇ ਨੇ। ਔਰ ਡਾਕਟਰ ਸ਼ਾਲਨੀ ਕੋਲੋਂ ਅਸੀਂ ਪੁੱਛਾਂਗੇ ਕਿ ਇਹ ਜਿਹੜੇ ਰੰਗ ਬਣਾਏ ਨੇ ਤੁਸੀਂ, ਇਹ ਦੋ ਟੱਪ ਦੇਖ ਰਹੇ ਹੋ, ਇਹਨਾਂ ਦੇ ਵਿੱਚ ਇਹ ਰੰਗ ਬਣੇ ਹੋਏ ਨੇ, ਅਲੱਗ-ਅਲੱਗ ਰੰਗ ਨੇ, ਔਰ ਤੁਸੀਂ ਇਹ ਹੈਰਾਨ ਹੋਵੋਗੇ ਕਿ ਫੁੱਲਾਂ ਦੇ ਨਾਲ ਇਹ ਰੰਗ ਬਣਾਏ ਨੇ ਸਾਰੇ। ਇਹ ਕੋਈ ਨੁਕਸਾਨ ਨਹੀਂ ਕਰਨਗੇ ਤੁਹਾਡੀ ਸਕਿਨ ਦੇ ਉੱਤੇ। ਔਰ ਇਸ ਦੀ ਪੂਰੀ ਜਾਣਕਾਰੀ ਅਸੀਂ ਡਾਕਟਰ ਡਾਕਟਰ ਸ਼ਾਲਨੀ ਕੋਲੋਂ ਲਵਾਂਗੇ ਕਿ ਕਿਵੇਂ ਇਹ ਸੋਚ ਆਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇਸ ਵਿਭਾਗ ਦੇ ਵਿੱਚ ਔਰ ਕਿਵੇਂ ਫੁੱਲਾਂ ਦੇ ਨਾਲ ਇਹ ਰੰਗ ਤਿਆਰ ਕੀਤੇ। ਡਾਕਟਰ ਸ਼ਾਲਨੀ, ਇਹ ਇਹ ਜਿਹੜੇ ਫੁੱਲ ਨੇ, ਕਿਸੇ ਵੀ ਫੁੱਲ ਦੇ ਨਾਲ ਅਸੀਂ ਇਹ ਰੰਗ ਤਿਆਰ ਕਰ ਸਕਦੇ ਹਾਂ?
ਅਸੀਂ ਇਹ ਰੰਗ ਕਿਸੇ ਵੀ ਫੁੱਲ ਤੋਂ ਤਿਆਰ ਕਰ ਸਕਦੇ ਹਾਂ। ਸਾਡਾ ਪਹਿਲੇ ਸਾਡੀ ਜਿਹੜੀ ਸੋਚ ਸੀ, ਇੱਕ ਤਾਂ ਜਿਹੜੇ ਕੈਮੀਕਲ ਵਾਲੇ ਰੰਗ ਹੈਗੇ ਆ, ਉਹਨਾਂ ਤੋਂ ਕਿੱਦਾਂ ਅਸੀਂ ਬਚ ਸਕੀਏ, ਕਿਉਂਕਿ ਉਹ ਸਾਡੀ ਸਕਿਨ ਲਈ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ। ਤਾਂ ਉਸ ਨੂੰ ਬਚਾਉਣ ਲਈ ਸਾਡੇ ਪਹਿਲੇ ਤਾਂ ਇਹ ਦਿਮਾਗ 'ਚ ਆਇਆ ਕਿ ਅਸੀਂ ਇਸ ਪਾਸੇ ਕੁਝ ਚੱਲੀਏ। ਦੂਜਾ ਜਿਹੜਾ ਅੱਜ ਕੱਲ੍ਹ ਹੈਗਾ ਕਿ ਅਸੀਂ ਫੁੱਲਾਂ ਦੀ ਖੇਤੀ ਲਈ ਫਾਰਮਰ ਨੂੰ ਕਹਿੰਦੇ ਹਾਂ, ਬਟ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਆਉਂਦੀ ਹੈ ਕਿ ਕਈ ਵਾਰੀ ਮਾਰਕੀਟ 'ਚ ਉਹਨਾਂ ਦੇ ਫੁੱਲ ਵਿਕਦੇ ਨਹੀਂ। ਅਤੇ ਦੂਜਾ ਅਸੀਂ ਦੇਖਿਆ ਕਿ ਜਿਵੇਂ ਫੁੱਲ ਹਰ ਮੰਦਰ ਵਿੱਚ, ਹਰ ਤਿਉਹਾਰ 'ਤੇ ਵਰਤੇ ਜਾਂਦੇ ਹੈ ਅਤੇ ਇੱਕ ਵਾਰੀ ਵਰਤਣ ਤੋਂ ਬਾਅਦ ਉਹ ਫੁੱਲ ਖਰਾਬ ਹੋ ਜਾਂਦੇ ਹੈ। ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕਿ ਅਸੀਂ ਕਿੱਦਾਂ ਵੇਸਟ ਫੁੱਲਾਂ ਨੂੰ ਦੁਬਾਰਾ ਤੋਂ ਯੂਜ਼ ਕਰ ਸਕਦੇ ਹਾਂ ਅਤੇ ਕਿਸ ਤਰ੍ਹਾਂ ਜੇ ਫਾਰਮਰ ਦੇ ਫੁੱਲ ਮੰਡੀ 'ਚ ਨਹੀਂ ਗਏ ਤਾਂ ਉਹਨਾਂ ਦੀ ਵੈਲਿਊ ਐਡੀਸ਼ਨ, ਜਿਹਨੂੰ ਅਸੀਂ ਟਰਮ ਯੂਜ਼ ਕਰਦੇ ਹਾਂ, ਕਿੱਦਾਂ ਕਰਦੇ ਹਾਂ। ਸਾਡੇ ਪੰਜਾਬ ਵਿੱਚ ਜ਼ਿਆਦਾਤਰ ਜਿਹੜੀ ਹੈ ਮੈਰੀਗੋਲਡ ਦੀ ਅਤੇ ਦੇਸੀ ਗੁਲਾਬ ਦੀ ਖੇਤੀ ਕੀਤੀ ਜਾਂਦੀ ਹੈ, ਅਤੇ ਉਸ ਮਤਲਬ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡੀ ਸੋਚ ਆਈ ਕਿ ਅਸੀਂ ਇਹਦੇ ਤੋਂ ਗੁਲਾਲ ਬਣਾ ਕੇ ਦੇਖੀਏ, ਚਾਹੇ ਮੰਦਿਰ 'ਚ ਫੁੱਲ ਵਰਤੇ ਜਾ ਚੁੱਕੇ ਹੋਣ ਜਾਂ ਜਿਹੜੇ ਫੁੱਲ ਮੰਡੀ 'ਚ ਨਹੀਂ ਵਿਕੇ, ਜਾਂ ਜਿਵੇਂ ਅੱਜ ਕੱਲ੍ਹ ਪੈਲਸਾਂ 'ਚ ਅਸੀਂ ਸਭ ਤੋਂ ਪਹਿਲੇ ਫੁੱਲਾਂ ਨਾਲ ਸਜਾਵਟ ਕੀਤੀ ਹੁੰਦੀ ਹੈ, ਉਸ ਤੋਂ ਬਾਅਦ ਉਹ ਫੁੱਲ ਖਰਾਬ ਹੋ ਜਾਂਦੇ ਆ, ਤਾਂ ਉਹ ਸਾਰੇ ਫੁੱਲ ਵਰਤ ਕੇ ਅਸੀਂ ਰੰਗ ਬਣਾ ਸਕਦੇ ਹਾਂ।
ਅੱਛਾ, ਇਹਦੀ ਵਿਧੀ ਕੀ ਹੈ? ਕਿਉਂਕਿ ਜਿੰਨੇ ਵੀ ਵਿਊਅਰਸ, ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ ਔਰ ਕੈਮੀਕਲ ਯੁਕਤ ਰੰਗਾਂ ਤੋਂ ਬਚਣ, ਉਸ ਤੋਂ ਪਹਿਲੇ ਇਹ ਰੰਗ ਆਪਣੇ ਘਰਾਂ ਦੇ ਵਿੱਚ ਬਣਾ ਲੈਣ। ਔਰ ਇਹ ਰੰਗ ਦੀ ਬਣਾਉਣ ਦੀ ਵਿਧੀ ਕੀ ਹੈ? ਇਹ ਬੜੇ ਸੌਖੇ ਤਰੀਕੇ ਨਾਲ ਬਣਾ ਸਕਦੇ।
ਹਾਂਜੀ, ਇਹ ਰੰਗ ਬਹੁਤ ਸੌਖੇ ਤਰੀਕੇ ਨਾਲ ਘਰ ਅਸੀਂ ਜੇ ਜਿਹੜੀ ਅਸੀਂ ਜੇ ਕਹੀਏ ਕਿ ਅੱਜ ਕੱਲ੍ਹ ਹਰ ਘਰ ਵਿੱਚ ਗੇਂਦਾ ਵੀ ਲੱਗਾ ਹੁੰਦਾ ਅਤੇ ਦੇਸੀ ਗੁਲਾਬ ਵੀ ਲੱਗਾ ਹੁੰਦਾ, ਜਾਂ ਜਿਹੜੇ ਵੀ ਕੋਈ ਫੁੱਲ ਲੱਗੇ ਹੋਏ ਆ, ਅਸੀਂ ਉਹਨਾਂ ਤੋਂ ਇਹ ਗੁਲਾਲ ਜਿਹੜੀ ਆ ਉਹ ਤਿਆਰ ਕਰ ਸਕਦੇ ਹਾਂ।
ਹਰਬਲ ਫੁੱਲਾਂ ਦਾ।
ਹਰਬਲ ਫੁੱਲਾਂ ਦਾ, ਹੈ ਨਾ। ਅਤੇ ਅਸੀਂ ਸਿਰਫ ਇਹ ਕਰਨਾ ਵੀ ਜਿਹੜੇ ਵੀ ਫੁੱਲ ਹੈ ਨਾ, ਉਹਨਾਂ ਦੀਆਂ ਪੱਤੀਆਂ ਨੂੰ ਅੱਡ ਕਰ ਲੈਣਾ ਫੁੱਲਾਂ ਤੋਂ। ਉਹ ਪੱਤੀਆਂ ਨੂੰ ਅੱਡ ਕਰਕੇ, ਜਿਵੇਂ ਅੰਦਾਜ਼ਨ ਅਸੀਂ ਕਿਹਾ ਕਿ ਜੇ ਕਿੱਲੋ ਕੁ ਪੱਤੀਆਂ ਹੈਗੀਆਂ, ਤਾਂ ਉਹ ਕਿੱਲੋ ਪੱਤੀਆਂ ਨੂੰ ਅਸੀਂ ਇੱਕ ਲੀਟਰ ਪਾਣੀ ਵਿੱਚ, ਉਹਦੇ ਵਿੱਚ ਦੋ ਗ੍ਰਾਮ ਅਸੀਂ ਸਿਟਰਿਕ ਐਸਿਡ ਪਾਉਣਾ। ਸਿਟਰਿਕ ਐਸਿਡ ਪਾਉਣ ਦਾ ਸਾਡਾ ਮੇਨ ਕਾਰਨ ਇਹ ਹੈ, ਕੋਈ ਕੈਮੀਕਲ ਨਹੀਂ ਹੈਗਾ, ਇਹ ਆਮ ਪੰਸਾਰੀ ਦੀ ਦੁਕਾਨ 'ਤੇ ਵੀ ਮਿਲਦਾ ਹੈ, ਆਪਣੇ ਜਿਹੜੇ ਕੋਸਮੈਟਿਕ ਕਰੀਮਾਂ, ਸਾਬੁਨ, ਉਹਨਾਂ 'ਚ ਵੀ ਲਾਉਂਦੇ ਹਾਂ। ਸਿਟਰਿਕ ਐਸਿਡ ਪਾਉਣ ਦਾ ਕਾਰਨ ਇਹ ਕਿ ਇਹਦੇ ਨਾਲ ਜਿਹੜਾ ਰੰਗ ਹੈ, ਜਦੋਂ ਆਪਾਂ ਰੱਖਾਂਗੇ ਕਲਰ ਨੂੰ, ਕਲਰ ਥੋੜ੍ਹੀ ਜ਼ਿਆਦਾ ਦੇਰ ਤੱਕ ਰਹਿੰਦਾ ਹੈਗਾ, ਉੱਡਦਾ ਨਹੀਂ ਰੰਗ।
ਹੂੰ ਹੂੰ
ਤਾਂ ਅਸੀਂ ਕੋਸਾ ਜਿਹਾ ਪਾਣੀ ਕਰਨਾ, ਬਹੁਤ ਜ਼ਿਆਦਾ ਉਬਲਦਾ ਪਾਣੀ ਨਹੀਂ ਲੈਣਾ। ਕੋਸੇ ਪਾਣੀ 'ਚ ਇਹ ਪੱਤੀਆਂ ਨੂੰ ਦੋ ਗ੍ਰਾਮ ਸਿਟਰਿਕ ਐਸਿਡ ਪਾ ਕੇ ਕੁਛ ਦੇਰ ਲਈ ਆਪਾਂ ਇਹਨਾਂ ਨੂੰ ਭਿਗੋ ਕੇ ਰੱਖ ਦੇਣਾ। ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਵਿੱਚੋਂ ਦੀ ਮਤਲਬ ਚੰਗੀ ਤਰ੍ਹਾਂ ਪੱਤੀਆਂ ਨੂੰ ਨਿਚੋੜ ਲੈਣਾ, ਜਿਵੇਂ ਕਹੀਦਾ ਨਾ ਵੀ ਉਹਨਾਂ ਦਾ ਰਸ ਸਾਰਾ ਪਾਣੀ 'ਚ ਆ ਜਾਏ। ਤਾਂ ਅਸੀਂ ਦੇਖਾਂਗੇ ਕਿ ਜਿਹੜਾ ਸਾਡੇ ਕੋਲ ਹੁਣ ਪਾਣੀ ਤਿਆਰ ਹੋਏਗਾ ਉਹ ਰੰਗਦਾਰ ਹੋਏਗਾ। ਜਿਵੇਂ ਕਿ ਗੁਲਾਬ ਦਾ ਤਾਂ ਉਹਦੇ 'ਚ ਲਾਲੀ ਹੋਏਗੀ, ਜੇ ਆਪਾਂ ਮੈਰੀਗੋਲਡ ਦੀ ਗੱਲ ਕੀਤੀ ਹੈ ਤਾਂ ਉਹਦੇ 'ਚ ਪੀਲਾਪਨ ਹੋਏਗਾ। ਉਸ ਤੋਂ ਬਾਅਦ ਜਿਹੜਾ ਆਪਾਂ ਆਰਾਰੋਟ ਆਮ ਵਰਤਦੇ ਹਾਂ ਘਰ ਵਿੱਚ, ਜਿਹੜਾ ਕਿ ਆਪਣੀ ਸਕਿਨ 'ਤੇ ਬੜਾ ਸੋਫਟ ਜਿਹਾ ਰਹਿੰਦਾ, ਪਾਊਡਰ ਦੀ ਤਰ੍ਹਾਂ ਹੁੰਦਾ, ਅਸੀਂ ਉਸ ਆਰਾਰੋਟ ਦੇ ਵਿੱਚ ਇਹ ਜਿਹੜਾ ਫੁੱਲਾਂ ਦੇ ਰੰਗ ਵਾਲਾ ਘੋਲ ਹੈ ਉਹਨੂੰ ਮਿਲਾ ਲੈਣਾ। ਜਿਵੇਂ ਕਿ ਤਕਰੀਬਨ ਤਕਰੀਬਨ ਜੇ ਅਸੀਂ ਦੇਖੀਏ ਕਿ ਪੰਜ ਸੌ ਗ੍ਰਾਮ ਆਰਾਰੋਟ ਦੇ ਵਿੱਚ ਜਿਹੜਾ ਅਸੀਂ ਇੱਕ ਲੀਟਰ ਪਾਣੀ ਤੋਂ ਘੋਲ ਤਿਆਰ ਕੀਤਾ, ਉਹ ਸਾਡਾ ਕਾੜਾ ਜਿਹਾ ਜਿਹਨੂੰ ਅਸੀਂ ਕਵਾਂਗੇ, ਉਹ ਪੰਜ ਸੌ ਛੇ ਸੌ ਐਮ ਐਲ ਸਾਡੇ ਕੋਲ ਆ ਜਾਏਗਾ, ਇੱਕ ਲੀਟਰ ਤੋਂ ਘੱਟ।
ਸੋ ਇਹ ਇਹ ਵਿਧੀ ਇਹ ਵਿਧੀ ਇੱਕ ਪੋਸਟਰ ਤੇ ਵੀ ਲਿਖੀ ਹੋਈ ਹੈ।
ਹਾਂਜੀ,
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਪੋਸਟਰ ਵੀ ਤਿਆਰ ਕੀਤਾ ਕਿ ਹਰਬਲ ਫੁੱਲਾਂ ਦਾ ਗੁਲਾਲ। ਪਹਿਲੇ ਤਾਂ ਇਹ ਜਿਹੜੀ ਲਾਈਨ ਹੈ, ਇੱਕ ਕਿਲੋ ਕੁਤਰਾ ਕੀਤੇ ਫੁੱਲ ਲਵੋ।
ਕੁਤਰਾ ਕੀਤਾ।
ਕੁਤਰੇ ਦਾ ਮੀਨਸ ਉਹਨੂੰ ਪੂਰੀ ਤਰ੍ਹਾਂ ਕੁਤਰ ਲਵੋ ਹੈ ਫੁੱਲਾਂ ਨੂੰ।
ਹਾਂਜੀ, ਫੁੱਲਾਂ ਨੂੰ ਕੁਤਰਨ ਦਾ ਮਤਲਬ ਹੈ ਕਿ ਅਸੀਂ ਉਹਦੇ ਹਰੇ, ਜਿਵੇਂ ਕਿ ਅਸੀਂ ਦੱਸ ਦਿਖਾਇਆ ਸੀ, ਜਿਵੇਂ ਕਿ ਜਿਵੇਂ ਮੰਨ ਲਓ ਸਾਡੇ ਕੋਲ ਇਹੀ ਫੁੱਲ ਹੈ, ਤਾਂ ਕੁਤਰਨ ਦਾ ਮਤਲਬ ਇਹ ਵੈ ਕਿ ਅਸੀਂ ਇਹਦੇ ਪਿੱਛੋਂ ਜਿਹੜਾ ਹਰਾ ਹਰਾ ਹਿੱਸਾ ਇਹਨੂੰ ਅਲੱਗ ਕਰਨਾ, ਇਹਨੂੰ ਬਸ ਅਲੱਗ ਕਰਨਾ। ਤੇ ਜਿਹੜੀ ਇਹ ਸਾਡੀ ਪੱਤੀ ਹੈ, ਜੇ ਸਾਡਾ ਮਨ ਕਰੇ ਤਾਂ ਇਹਨੂੰ ਥੋੜ੍ਹਾ ਜਿਹਾ ਕੱਟ ਲਈਏ, ਨਹੀਂ ਤਾਂ ਇੱਦਾਂ ਹੀ ਪਾਣੀ 'ਚ ਪਾ ਦਈਏ।
ਇਹ ਕੁਤਰਨ ਦਾ ਮਤਲਬ ਹੈ। ਔਰ ਇੱਕ ਲੀਟਰ ਕੋਸੇ ਪਾਣੀ ਵਿੱਚ ਦੋ ਗ੍ਰਾਮ ਸਿਟਰਿਕ ਐਸਿਡ ਪਾ ਕੇ ਇੱਕ ਘੰਟਾ ਡੋਬ ਕੇ ਰੱਖੋ।
ਹਾਂਜੀ, ਤਾਂ ਕਿ ਰੰਗ ਸਾਰਾ।
ਲਗਭਗ ਛੇ ਸੌ ਤੋਂ ਸੱਤ ਸੌ ਐਮ ਐਲ ਕਾੜਾ ਛਾਣ ਲਵੋ। ਕਾੜੇ ਦਾ ਮਤਲਬ
ਕਾੜੇ ਦਾ ਮਤਲਬ ਜਦੋਂ ਹੁਣ ਅਸੀਂ ਇਹਨੂੰ ਪੱਤੀਆਂ ਨੂੰ ਕੋਸੇ ਪਾਣੀ 'ਚ ਪਾ ਕੇ ਰੱਖਾਂਗੇ ਤਾਂ ਉਹ ਰੰਗ ਉਹਦੇ 'ਚ ਆ ਜਾਏਗਾ। ਤਾਂ ਜਿਹੜਾ ਉਹ ਕਾੜਾ, ਮਤਲਬ ਉਹ ਜਿਹੜਾ ਤੁਹਾਡਾ ਰੰਗ ਵਾਲਾ ਪਾਣੀ ਹੈ, ਉਹਨੂੰ ਅਸੀਂ ਇੱਥੇ ਕਾੜਾ ਕਿਹਾ ਵੀ ਉਹ ਰੰਗਦਾਰ ਪਾਣੀ ਜਿਹੜਾ ਆ ਜਾਏਗਾ ਸਾਡਾ।
ਦੂਸਰੀ ਅਗਲੀ ਲਾਈਨ ਹੈ ਕਿ ਤਿਆਰ ਕੀਤੇ ਕਾੜੇ ਵਿੱਚ ਪੰਜ ਸੌ ਗ੍ਰਾਮ ਅਰਾਰੋਟ ਮਿਲਾਓ ਅਤੇ ਤਿੰਨ ਚਾਰ ਦਿਨਾਂ ਲਈ ਛਾਵੇਂ ਸੁਕਾਓ।
ਹਾਂਜੀ, ਹੁਣ ਆਪਾਂ ਜਦੋਂ ਇਹਨੂੰ ਆਰਾਰੋਟ ਨਾਲ ਮਿਕਸ ਕਰ ਲਾਂਗੇ ਤਾਂ ਉਸ ਤੋਂ ਬਾਅਦ ਉਹ ਥੋੜਾ ਥੋੜਾ ਗਿੱਲਾ ਰਹੇਗਾ। ਆਪਾਂ ਇਹਨੂੰ ਧੁੱਪ 'ਚ ਨਹੀਂ ਸੁਕਾਉਣਾ, ਕਿਉਂਕਿ ਧੁੱਪ 'ਚ ਇਹਦਾ ਰੰਗ ਬਹੁਤ ਛੇਤੀ ਉੱਡ ਜਾਏਗਾ। ਕਿਸੇ ਵੀ ਛਾਂ ਵਾਲੇ ਕਮਰੇ 'ਚ ਰੱਖ ਲਾਂਗੇ, ਉੱਥੇ ਅਸੀਂ ਤਿੰਨ ਤੋਂ ਚਾਰ ਦਿਨ ਰੱਖਾਂਗੇ। ਜਿਵੇਂ ਕਿ ਤੁਸੀਂ ਇਹ ਟੱਬ ਦੇਖ ਹੀ ਰਹੇ ਹੋ, ਇਹਨਾਂ ਟੱਬਾਂ ਦੇ ਵਿੱਚ ਜਿਹੜਾ ਆਪਣਾ ਹੈਗਾ ਰੰਗ ਉਹ ਸੁੱਕ ਰਿਹਾ। ਸੁੱਕਣ ਤੋਂ ਬਾਅਦ ਅਸੀਂ ਇਹਨੂੰ ਫਿਰ ਕਈ ਕਈ ਵਾਰ ਥੋੜ੍ਹੀਆਂ ਥੋੜ੍ਹੀਆਂ ਗੱਠਾਂ ਹੁੰਦੀਆਂ ਤਾਂ ਉਹਨੂੰ ਚੰਗੀ ਤਰ੍ਹਾਂ ਅਸੀਂ ਕ੍ਰਸ਼ ਕਰ ਲੈਣਾ ਹੈਗਾ। ਚਾਹੇ ਜੇ ਆਪਾਂ ਵੱਡੇ ਸਕੇਲ 'ਤੇ ਜਦੋਂ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਕਿ ਮਿਕਸੀ 'ਚ ਗ੍ਰਾਈਂਡ ਕਰ ਲੈਣਾ, ਪਰ ਜੇ ਅਸੀਂ ਆਪਣੇ ਘਰ ਬਣਾ ਰਹੇ ਹਾਂ ਤਾਂ ਹੱਥਾਂ ਨਾਲ ਹੀ ਕ੍ਰਸ਼ ਹੋ ਜਾਏਗਾ। ਉਸ ਤੋਂ ਬਾਅਦ ਇਹ ਚੀਜ਼ ਤਿਆਰ ਹੋ ਜਾਏਗੀ।
ਸੋ ਇਹ ਚੀਜ਼ ਤਿਆਰ ਹੋ ਜਾਏਗੀ ਔਰ ਵਧੀਆ ਗੁਲਾਲ ਵਰਤੋ ਫੁੱਲਾਂ ਦੇ ਦੇ ਨਾਲ ਬਣੇ ਹੋਏ। ਔਰ ਇਹ ਤੁਸੀਂ ਕਲਰ ਦੇਖ ਹੀ ਰਹੇ ਹੋ, ਕਾਫੀ ਖੂਬਸੂਰਤ ਨਜ਼ਰ ਆ ਰਹੇ ਨੇ। ਮੈਂ ਪਹਿਲੇ ਹੀ ਕਿਹਾ ਕਿ ਜਿਹੜੇ ਕੈਮੀਕਲ ਯੁਕਤ ਬਾਜ਼ਾਰਾਂ ਦੇ ਵਿੱਚ ਰੰਗ ਮਿਲਦੇ ਨੇ, ਉਹਨਾਂ ਤੋਂ ਬਚੋ। ਅਸੀਂ ਇਹ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ ਕਿਉਂਕਿ ਜਿਹੜੇ ਕੈਮੀਕਲ ਯੁਕਤ ਬਾਜ਼ਾਰਾਂ ਦੇ ਵਿੱਚ ਰੰਗ ਮਿਲਦੇ ਨੇ, ਸਗੋਂ ਮਹਿੰਗੇ ਭਾਅ ਮਿਲਦੇ ਨੇ, ਇਹ ਇਸ ਦੇ ਉੱਤੇ ਖਰਚਾ ਵੀ ਕੋਈ ਨਹੀਂ। ਆਪਣੇ ਗਾਰਡਨ ਤੋਂ ਫੁੱਲ ਤੋੜੋ ਜਾਂ ਕਿਧਰੋਂ ਲੈ ਲਓ।
ਇਹਦੇ ਤਾਂ ਉਹਦੇ ਤੋਂ ਅਸੀਂ ਇਹ ਜਿਹੜੇ ਆ ਘਰ ਘਰ ਹੀ ਤਿਆਰ ਕਰ ਸਕਦੇ ਹਾਂ।
ਹੂੰ
ਅਤੇ ਵੈਸੇ ਜੇ ਆਪਾਂ ਉੱਦਾਂ ਗੱਲ ਕਰਦੇ ਹਾਂ, ਜੇ ਦੁਕਾਨਾਂ ਤੋਂ ਔਰਗੈਨਿਕ ਗੁਲਾਲ ਦੇ ਨਾਮ 'ਤੇ ਜਿਹੜੇ ਰੰਗ ਰੰਗ ਮਿਲਦੇ ਨੇ ਉਹਨਾਂ ਨੂੰ ਲੈਣ ਜਾਂਦੇ ਹਾਂ ਤਾਂ ਉਹ ਘੱਟੋ ਘੱਟ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਕਿੱਲੋ ਦੇ ਵਿੱਚ ਮਿਲਦੇ ਆ।
ਹੂੰ
ਅਤੇ ਇਹਦੀ ਜਿਹੜੀ ਤਿਆਰ ਦੀ, ਜੇ ਤਾਂ ਤੁਸੀਂ ਆਪਣੇ ਘਰ ਹੀ ਤਿਆਰ ਕਰ ਰਹੇ ਹੋ ਤਾਂ ਸਿਰਫ ਤੁਹਾਡਾ ਖਰਚਾ ਇੱਕ ਆਰਾਰੋਟ 'ਤੇ ਹੋਣਾ ਅਤੇ ਫੁੱਲ ਤੁਹਾਡੇ ਬਾਗ 'ਚ ਲੱਗੇ ਨੇ। ਅਤੇ ਜੇ ਅਸੀਂ ਫਾਰਮਰ ਲੈਵਲ 'ਤੇ ਕਮਰਸ਼ੀਅਲ ਗੱਲ ਕਰਦੇ ਹਾਂ ਤਾਂ ਉਹ ਹਜ਼ਾਰ ਰੁਪਏ ਕਿੱਲੋ ਇਹਨਾਂ ਨੂੰ ਵੇਚ ਸਕਦੇ ਆ।
ਅੱਛਾ, ਜਿੱਦਾਂ ਦੇ ਰੰਗ ਦਾ ਮੈਡਮ ਸ਼ਾਲਿਨੀ ਇਹ ਫੁੱਲ ਹੋਊਗਾ, ਉੱਦਾਂ ਦੇ ਰੰਗ ਨਿਕਲੇਗਾ ਕਲਰ ਦਾ।
ਹਾਂਜੀ, ਉਹ ਉਹਦੇ ਨਾਲ ਹੀ ਮਿਲਦਾ ਆਏਗਾ, ਕਿਉਂਕਿ ਇਹਦੇ ਵਿੱਚ ਜਿਹੜੀਆਂ ਪਿਗਮੈਂਟ ਹੁੰਦੀਆਂ ਉਹ ਅਸੀਂ ਪਾਣੀ 'ਚ ਲੈ ਕੇ ਆਉਂਦੇ ਹਾਂ, ਜਿਹੜੀਆਂ ਰੰਗ ਦਿੰਦੀਆਂ ਸਾਨੂੰ।
ਸੋ ਇਹ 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 ਜਿਹੜੀਆਂ ਹੱਥਾਂ ਦੇ ਵਿੱਚ ਜਾਰ ਫੜਿਆ, ਗੁਲਾਬ ਦਾ ਫੁੱਲ ਹੈ ਤਾਂ ਗੁਲਾਬੀ ਰੰਗ ਹੈ ਔਰ ਅਲੱਗ-ਅਲੱਗ ਕਲਰ, ਜਿੱਦਾਂ ਦਾ ਕਲਰ ਹੋਊਗਾ ਗੁਲਾਬ ਦਾ ਜਾਂ ਕੋਈ ਹੋਰ ਫੁੱਲ ਹੋਊਗਾ, ਉਸ ਉਸੇ ਕਲਰ ਦੇ ਹਿਸਾਬ ਦੇ ਨਾਲ ਇਹ ਰੰਗ ਤਿਆਰ ਹੋ ਜਾਏਗਾ। ਇਹ ਵਿਦਿਆਰਥੀ ਨੇ ਮੇਰੇ ਨਾਲ, ਤੁਸੀਂ ਤਾਂ ਹੋਲੀ ਖੇਲ ਰਹੇ ਹੋ, ਕਿਵੇਂ ਸਮਝਦੇ ਹੋ? ਕਿਉਂਕਿ ਇਹ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ ਪੜ੍ਹਦੇ ਹੋ, ਡਿਪਾਰਟਮੈਂਟ ਵੀ ਫਲੋਰੀਕਲਚਰ ਹੈ ਇਹਨਾਂ ਦਾ, ਕਿਵੇਂ ਬਾਕੀ ਜਿਹੜੇ ਯੂਥ ਹੈ ਉਹਨਾਂ ਨੂੰ ਕੀ ਮੈਸੇਜ ਦੇਵੋਗੇ ਕਿ ਇਹ ਰੰਗ ਕਿੰਨੇ ਸੇਫ ਆ ਉਹਨਾਂ ਲਈ?
ਫਲੋਰੀਕਲਚਰ।
ਮੈਂ ਆਪ ਹੀ ਯੂਜ਼ ਕਰਕੇ ਦੇਖਿਆ ਇਹਨੂੰ, ਆਪਾਂ ਸਾਰਿਆਂ ਨੇ ਯੂਜ਼ ਵੀ ਕੀਤਾ ਅਤੇ ਇਹਦਾ ਇੱਕ ਬੈਸਟ ਜੋ
ਹੂੰ ਹੂੰ ਯੂਜ਼ ਕਰਕੇ ਦਿਖਾਓ। ਮੇਰੇ ਖਿਆਲ ਨਾਲ ਮੂੰਹ ਤੇ ਰੰਗ ਲਾਇਆ ਇੱਕ ਦੂਜੇ ਨੂੰ ਹੈ। ਹੂੰ ਹੂੰ
ਆਹ ਦੇਖ ਲਓ, ਇਹਦੇ ਕੋਈ ਵੀ ਸਕਿਨ ਸਾਈਡ ਇਫੈਕਟਸ ਨਹੀਂ ਹੈਗੇ, ਜੋ ਕਿ ਮੋਸਟਲੀ ਅੱਜ ਕੱਲ੍ਹ ਯੂਥ ਦੇਖਦੀ ਹੈ ਕਿ ਆਪਾਂ ਕੁਛ ਵੀ ਫੇਸ ਲਾਈਏ ਅਤੇ ਉਹ ਸਾਈਡ ਇਫੈਕਟਸ ਸ਼ੋਅ ਕਰਦਾ, ਬਟ ਇਹਦਾ ਇਹ ਮੇਨ ਚੀਜ਼ ਹੈ ਕਿ ਨੈਚੁਰਲ ਨੇ ਅਤੇ ਕੋਈ ਵੀ ਸਾਈਡ ਇਫੈਕਟਸ ਨਹੀਂ ਸ਼ੋਅ ਕਰਦੇ।
ਹੂੰ ਤੁਹਾਡੇ ਰੰਗ ਨਹੀਂ ਲਾ ਰਹੇ ਕਿ ਲੱਗਿਆ?
ਲੱਗਿਆ ਸਰ।
ਮੈਂ ਐਵੇਂ ਨਹੀਂ ਕਿਹਾ ਕਿ ਦੁਸ਼ਮਣ ਵੀ ਗਲੇ ਮਿਲ ਜਾਂਦੇ ਨੇ ਜਦੋਂ ਹੋਲੀ ਦਾ ਤਿਉਹਾਰ ਆਉਂਦਾ, ਜਿਹਨੂੰ ਮਰਜ਼ੀ ਰੰਗ ਲਾ ਦਿਓ, ਉਹ ਦੁਸ਼ਮਣ ਦੋਸਤ ਬਣ ਜਾਂਦੇ ਨੇ। ਸੋ ਤੁਸੀਂ ਆਪਸ ਦੇ ਵਿੱਚ ਦੋਸਤ ਹੋ। ਔਰ ਇਹ ਜਿਹੜੇ ਯੂਥ ਹੈ, ਮੈਂ ਦੁਬਾਰਾ ਬਾਰ-ਬਾਰ ਇਹੀ ਆਖ ਰਿਹਾ, ਯੂਥ ਨੂੰ ਕੀ ਮੈਸੇਜ ਦੇਵੋਗੇ, ਕੈਮੀਕਲ ਯੁਕਤ ਰੰਗਾਂ ਨਾਲ ਕਿਵੇਂ ਬਚਣ? ਇਹਨਾਂ ਨੇ ਵਿਧੀ ਦੱਸਤੀ, ਮੈਸੇਜ ਕੀ ਦੇਵੋਗੇ ਯੂਥ ਨੂੰ?
ਸਰ, ਕਿਉਂਕਿ ਹੋਲੀ ਹੈ ਤਾਂ ਸਾਰੇ ਸੇਫਲੀ ਪਲੇ ਕਰਨਾ ਚਾਹੁੰਦੇ ਤੇ ਇੰਗਰੀਡੀਐਂਟ ਸਾਰੇ ਸੇਫ ਹੈ, ਸਕਿਨ ਦੇ ਉੱਤੇ ਕੋਈ ਸਾਈਡ ਇਫੈਕਟਸ ਨਹੀਂ ਹੈ, ਤੇ ਇਸ ਕਰਕੇ ਟੈਨਸ਼ਨ ਫਰੀ ਹੋ ਕੇ ਆਪਾਂ ਹੋਲੀ ਇੰਜੋਏ ਕਰ ਸਕਦੇ ਹਾਂ ਇਸ ਪ੍ਰੈਪਰੇਸ਼ਨ ਦੇ ਨਾਲ।
ਹੂੰ ਬਿਲਕੁਲ, ਔਰ ਅਸੀਂ ਵੀ ਇਹੀ ਆਖਦੇ ਆ, ਜਿੰਨੇ ਵੀ ਲੋਕ ਇਹਨਾਂ ਤਸਵੀਰਾਂ ਨੂੰ ਦੇਖ ਰਹੇ ਨੇ ਘਰ ਬੈਠ ਕੇ, ਉਹ ਆਪਣੀ ਸੇਫ ਹੋਲੀ ਮਨਾਉਣ, ਕਿਉਂਕਿ ਕਈ ਵਾਰ ਅਜਿਹੇ ਰੰਗਾਂ ਦਾ ਇਸਤੇਮਾਲ ਹੋ ਜਾਂਦਾ ਜਿਹੜਾ ਸਕਿਨ ਨੂੰ ਤਾਂ ਨੁਕਸਾਨ ਹੁੰਦਾ ਵੀ ਹੈ ਤੇ ਲੜਾਈ ਝਗੜਾ ਵੀ ਹੁੰਦਾ ਆਪਸ ਦੇ ਵਿੱਚ। ਔਰ ਇਹ ਜਿਸ ਤਰ੍ਹਾਂ ਦੇ ਨਾਲ ਰੰਗ ਤਿਆਰ ਕੀਤੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ।
ਵਿਭਾਗ ਨੇ ਹਰਬਲ ਫੁੱਲਾਂ ਦਾ ਇਹ ਗੁਲਾਲ ਹੈ ਔਰ ਕਿਸੇ ਤਰ੍ਹਾਂ ਦੇ ਵੀ ਤੁਸੀਂ ਫੁੱਲ ਬਾਜ਼ਾਰ ਤੋਂ ਖਰੀਦ ਸਕਦੇ ਹੋ, ਆਪਣੇ ਗਾਰਡਨ ਤੋਂ ਤੋੜ ਕੇ ਅ, ਉਸ ਫੁੱਲਾਂ ਦੇ ਨਾਲ ਰੰਗ ਬਣਾ ਸਕਦੇ ਹੋ। ਜਾਂਦੇ ਜਾਂਦੇ ਕੀ ਕਹੋਗੇ ਮੈਡਮ?
ਬਸ ਸਾਡੇ ਵੱਲੋਂ ਇਹੀ ਹੈ ਕਿ ਤੁਸੀਂ ਇਸ ਤਰ੍ਹਾਂ ਗੁਲਾਲ ਬਣਾ ਕੇ ਦੇਖੋ ਤੇ ਆਪਣੀ ਹੋਲੀ ਨੂੰ ਖੂਬ ਇੰਜੋਏ ਕਰੋ।
ਸੋ ਪੀਟੀਸੀ ਨੈਟਵਰਕ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਹੋਲੀ ਦੀਆਂ ਮੁਬਾਰਕਾਂ। ਫੁੱਲਾਂ ਦੀ ਹੋਲੀ ਦੇ ਨਾਲ ਹੀ ਹੋਲੀ ਖੇਲੋ, ਫੁੱਲਾਂ ਦੇ ਰੰਗਾਂ ਦੇ ਨਾਲ ਆਪਣੇ ਰੰਗ ਮੱਲੋ, ਆਪਣੇ ਦੋਸਤਾਂ ਨੂੰ ਰੰਗ ਮੱਲੋ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।